ਤਾਂ ਉਧਰ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਵਿਸ਼ਵ ਭਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਹੈ। ਤਾਂ ਉੱਥੇ ਇਤਿਹਾਸਕ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਉਸ ਤੋਂ ਉਪਰੰਤ ਗੁਰੂ ਘਰ ਦੇ ਰਾਗੀ ਕੀਰਤਨੀਆਂ ਵੱਲੋਂ ਰਸ ਭਿੰਨਾ ਕੀਰਤਨ ਕੀਤਾ ਗਿਆ। ਇਸ ਧਾਰਮਿਕ ਸਮਾਗਮ ਵਿੱਚ ਰਾਜਸੀ ਸਮਾਜ ਸੇਵਕ ਸੰਸਥਾਵਾਂ ਦੇ ਆਗੂਆਂ ਸਮੇਤ ਵੱਡੀ ਗਿਣਤੀ 'ਚ ਸੰਗਤਾਂ ਨੇ ਪੁੱਜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਤਾਂ ਉੱਥੇ ਸਮਾਪਤੀ ਦੀ ਅਰਦਾਸ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਵੱਲੋਂ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਾਹਰ ਪੀਰ ਜਗਤ ਗੁਰ ਬਾਬਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਸਮੁੱਚਾ ਵਿਸ਼ਵ ਸ਼ਰਧਾ ਤੇ ਅਕੀਦਤ ਨਾਲ ਮਨਾ ਰਿਹਾ। ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਦੀਵਾਨ ਸਜੇ, ਉਚੇਚਾ ਸਮਾਗਮ ਰੱਖਿਆ ਗਿਆ ਔਰ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀਆਂ, ਰੋਸ਼ਨੀਆਂ ਕਰ ਰਹੀਆਂ, ਸ਼ਰਧਾ ਨਾਲ ਸੇਵਾ ਕਰ ਰਹੀਆਂ ਨੇ, ਲੰਗਰ ਲਾਏ ਨੇ। ਉੱਥੇ ਹੀ ਅੱਜ ਯੂਥ ਅਕਾਲੀ ਦਲ ਵੱਲੋਂ ਨੌਜਵਾਨੀ ਨੂੰ ਸਿੱਖੀ ਨਾਲ ਜੋੜਨ ਵਾਸਤੇ ਦਸਤਾਰਾਂ ਦਾ ਲੰਗਰ ਲਗਾਇਆ ਗਿਆ। ਤੋ ਦਸਤਾਰਾਂ ਦੇ ਨਾਲ ਨਾਲ ਅੱਜ ਵੱਡੀ ਲੋੜ ਹੈ ਵੀ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ, ਸੋਚ ਨੂੰ ਵੀ ਅਪਣਾਈਏ। ਦਸਤਾਰ ਦੇ ਅੰਦਰ ਗੁਰੂ ਨਾਨਕ ਦੀ ਸੋਚ ਹੀ ਅਸਲ 'ਚ ਦਸਤਾਰ ਦੀ ਅਮੀਰੀ ਹੈ। ਸੋ ਫਤਿਹਗੜ੍ਹ ਸਾਹਿਬ ਦੀ ਧਰਤੀ ਦਸਤਾਰ ਦੀ ਸ਼ਾਨ ਨੂੰ ਬੁਲੰਦ ਰੱਖਣ ਦੀ ਜੁਗਤ ਸਿਖਾਉਂਦੀ ਹੈ। ਜਿਵੇਂ ਗੁਰੂ ਲਾਲ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਦਸਤਾਰ ਨੂੰ ਝੁਕਣ ਨਹੀਂ ਦਿੱਤਾ। ਵਜੀਦੇ ਨੇ ਸਾਜ਼ਿਸ਼ਾਂ ਵੀ ਚਲੀਆਂ ਪਰ ਗੁਰੂ ਦਾ ਤਾਜ ਨਹੀਂ ਝੁਕਿਆ। ਸੋ ਇਸ ਧਰਤੀ ਉੱਤੇ ਇੱਕ ਵੱਡਾ ਸੁਨੇਹਾ ਹੈ, ਇੱਕ ਵੱਡਾ ਸਿਧਾਂਤ ਸਮੋਇਆ ਹੋਇਆ ਸਾਡਾ। ਉੱਥੇ ਨਾਲ ਹੀ ਸਾਰੇ ਸੰਸਾਰ ਭਰ ਦੇ ਸਿੱਖਾਂ ਨੂੰ, ਸ਼ਰਧਾਵਾਨਾਂ ਨੂੰ ਬੇਨਤੀ ਹੈ ਭਾਈ ਗੁਰੂ ਨਾਨਕ ਸਾਹਿਬ ਦੇ ਸਿੱਖਿਆਵਾਂ ਨੂੰ ਸਮਝਣ ਦਾ ਯਤਨ ਕਰੀਏ। ਬਾਬਾ ਪਾਣੀ ਨੂੰ, ਹਵਾ ਨੂੰ ਤੇ ਧਰਤੀ ਨੂੰ ਵੱਡਾ ਆਦਰ ਦਿੰਦਿਆਂ ਕਹਿੰਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਉਸੇ ਗੁਰੂ ਨਾਨਕ ਨੂੰ ਇਹੀ ਸ਼ਬਦ ਪੜ੍ਹ ਕੇ ਯਾਦ ਕਰਦੇ ਹਾਂ। ਅਸੀਂ ਹਵਾ ਵੀ ਕਈ ਵਾਰੀ ਦੂਸ਼ਿਤ ਕਰਦੇ ਹਾਂ ਆਤਿਸ਼ਬਾਜ਼ੀਆਂ, ਪਟਾਕੇ, ਬੰਬ ਚਲਾ ਕੇ, ਤੇ ਕਈ ਵਾਰੀ ਧਰਤੀ ਉੱਤੇ ਸਾਡੇ ਸਾਡੀ ਸੇਵਾ ਦੇ ਨਤੀਜੇ ਵਜੋਂ ਖਲਾਰਾ ਪਿਆ ਹੁੰਦਾ, ਅਸੀਂ ਧਰਤੀ ਵੀ ਦੂਸ਼ਿਤ ਕਰ ਰਹੇ ਹੁੰਦੇ ਹਾਂ। ਤੋ ਮਨੁੱਖਤਾ ਦੇ ਭਲੇ ਵਾਸਤੇ ਜਿੱਥੇ ਅਸੀਂ ਰੂਹਾਨੀ ਗਿਆਨ ਗੁਰੂ ਸਾਹਿਬ ਜੀ ਦੀ ਬਾਣੀ ਤੋਂ ਲੈਣਾ, ਉੱਥੇ ਸਮਾਜਿਕ ਤੌਰ ਤੇ ਇਹਨਾਂ ਗੱਲਾਂ ਦਾ ਵੀ ਖਿਆਲ ਰੱਖੀਏ। ਇਹੀ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਹੈ, ਉਹਨੂੰ ਅਮਲ 'ਚ ਲਿਆਈਏ, ਧਰਤ, ਪਵਨ ਤੇ ਪਾਣੀ ਨੂੰ ਬਚਾਉਣ ਦਾ ਯਤਨ ਕਰੀਏ।
ਅੱਜ ਫੇਰ ਮਲਕ ਭਾਗੋ ਆਪਣੇ ਕਰਮ ਤੋਂ ਹਟ ਸਕਣ, ਅੱਜ ਫੇਰ ਬਾਬਰ ਆਪਣੇ ਜ਼ਬਰ ਤੋਂ ਮੁੜ ਸਕੇ, ਅੱਜ ਫੇਰ ਖੂਨ ਪੀਣੇ ਰਾਖਸ਼ ਕੌਡੇ ਸੰਤ ਹੋ ਸਕਣ। ਇਹੀ ਗੁਰੂ ਨਾਨਕ ਸਾਹਿਬ ਦਾ ਸੁਨੇਹਾ ਹੈ, ਸੋ ਉਹਨੂੰ ਅਮਲਾਂ 'ਚ ਲਿਆਉਣ ਦਾ ਯਤਨ ਕਰੀਏ। ਬਹੁਤ ਬਹੁਤ ਮੁਬਾਰਕਾਂ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਅ, ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੀ ਅੱਜ ਇੱਥੇ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਅੱਜ ਦਸਤਾਰਾਂ ਦਾ ਲੰਗਰ ਵੀ ਲਾਇਆ ਗਿਆ। ਦਸਤਾਰਾਂ ਬੱਚਿਆਂ ਦੇ ਸਜਾਈ ਜਾ ਰਹੀਆਂ ਨੇ। ਨੌਜਵਾਨ ਲੜਕੇ ਲੜਕੀਆਂ ਬਹੁਤ ਵੱਡੀ ਗਿਣਤੀ ਦਸਤਾਰਾਂ ਸਜਾਉਣ ਵਾਸਤੇ ਆ ਰਹੇ ਨੇ। ਸੋ ਸਾਰਿਆਂ ਨੂੰ ਅਪੀਲ ਬੇਨਤੀ ਹੈ ਕਿ ਆਪਣੇ ਬੱਚਿਆਂ ਦੇ ਇੱਥੇ ਕੇਸ ਰਖਾਉਣ, ਉੱਥੇ ਬੱਚਿਆਂ ਨੂੰ ਬਾਣੀ ਨਾਲ ਅ, ਬਾਣੀ ਨਾਲ ਜੋੜਨ, ਆਪਣੀ ਦਸਤਾਰ ਨਾਲ ਜੋੜਨ, ਸਿੱਖੀ ਨਾਲ ਜੋੜਨ।